ਹਰ ਪ੍ਰਕਾਰ ਦੇ ਬਲਬ, ਹਰ ਪ੍ਰਕਾਰ ਦੇ LED bulb 9 ਵਾਟ, 12 ਵਾਟ, 18 ਵਾਟ, 24 ਵਾਟ, 30 ਵਾਟ, 40 ਵਾਟ, 50 ਵਾਟ ਲੈਣ ਲਈ ਮਿਲੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ। ਮਾਨ ਇਲੈਕਟ੍ਰੋਨਿਕਸ ਬੁਢਲਾਡਾ। 9 ਵਾਟ ਦਾ ਵਿਨੈ ਕੰਪਨੀ ਦਾ LED bulb, rate ਸਿਰਫ 50 ਰੁਪਏ ਪ੍ਰਤੀ ਪੀਸ, 50 ਰੁਪਏ ਪ੍ਰਤੀ ਪੀਸ, 1 ਸਾਲ ਦੀ ਫੁੱਲ ਗਾਰੰਟੀ। ਅਤੇ 12 ਵਾਟ ਦਾ ਹੈਵਲ ਕੰਪਨੀ ਦਾ ਬਲਬ, ਰੇਟ ਸਿਰਫ 100 ਰੁਪਏ ਵਿੱਚ, ਰੇਟ ਸਿਰਫ 100 ਰੁਪਏ ਵਿੱਚ, 1 ਸਾਲ ਦੀ ਫੁੱਲ ਗਾਰੰਟੀ। ਮਾਨ ਇਲੈਕਟ੍ਰੋ ਬੁਢਲਾਡਾ ਤੋਂ ਅੱਜ ਹੀ ਖਰੀਦੋ। ਹਰ ਪ੍ਰਕਾਰ ਦੇ LED bulb 9 ਵਾਟ, 12 ਵਾਟ, 24 ਵਾਟ, 30 ਵਾਟ, 40 ਵਾਟ, 50 ਵਾਟ। 9 ਵਾਟ ਦੇ LED bulb, 12 ਵਾਟ, 18 ਵਾਟ, 24 ਵਾਟ, 30 ਵਾਟ, 40 ਵਾਟ, 50 ਵਾਟ ਦੇ ਬਲਬ ਲੈਣ ਲਈ ਸੰਪਰਕ ਕਰੋ ਮਾਨ ਇਲੈਕਟ੍ਰੋ ਬੁਢਲਾਡਾ। ਸਟਰੀਟ ਲਾਈਟਾਂ ਅਤੇ ਫਲੱਡ ਲਾਈਟਾਂ, ਸਟਰੀਟ ਲਾਈਟਾਂ ਤੇ ਫਲੱਡ ਲਾਈਟਾਂ ਵੀ ਮਿਲਦੀਆਂ ਹਨ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋ ਬੁਢਲਾਡਾ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਘੁਮਿਆਰਾਂ ਵਾਲੀ ਗਲੀ ਦੇ ਵਿੱਚ, PRTC depot ਦੇ ਬਿਲਕੁਲ ਸਾਹਮਣੇ ਤੇ ਘੁਮਿਆਰਾਂ ਵਾਲੀ ਗਲੀ 'ਚ 13ਵੀਂ ਦੁਕਾਨ, ਮਾਨ ਇਲੈਕਟ੍ਰੋ ਬੁਢਲਾਡਾ। ਮਾਨ ਇਲੈਕਟ੍ਰੋਨਿਕਸ ਬੁਢਲਾਡਾ ਤੋਂ ਅੱਜ ਹੀ ਖਰੀਦੋ।